ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਦਹੇੜੂ ਅੱਜ ਆਪ ਸਿੱਖ ਸੰਗਤਾਂ ਦੇ ਸਾਹਮਣੇ ਇੱਕ ਵਾਰ ਫੇਰ ਹਾਜ਼ਰ ਹੋਇਆ ਹੈ, ਇੱਕ ਨਵਾਂ ਵਿਸ਼ਾ ਲੈ ਕੇ, ਇੱਕ ਨਵੀਂ ਰਚਨਾ ਲੈ ਕੇ। ਪਿੱਛੇ ਜੇ ਸਮੂਹ ਸਿੱਖ ਸੰਗਤਾਂ ਨੇ ਇੱਕ ਨਵੇਂ ਆਏ ਸਿੰਗਰ, ਵੈਸੇ ਤਾਂ ਪਹਿਲਾਂ ਹੀ ਬਹੁਤ ਸਿੰਗਰ ਅਜਿਹੇ ਨੇ ਜਿਹੜੇ ਆਪਣੇ ਹੱਥਾਂ ਵਿੱਚ ਸਾਡੀ ਸਿੱਖੀ ਨੂੰ ਖਤਮ ਕਰਨ ਲਈ ਇੱਟਾਂ ਚੱਕੀ ਫਿਰਦੇ ਨੇ, ਤੇ ਉਸ ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਇੱਕ ਨਵਾਂ ਸਿੰਗਰ ਜਿਹੜਾ ਆਪਣੇ ਹੱਥ ਵਿੱਚ ਸਿੱਖੀ ਵਾਸਤੇ ਇੱਟਾਂ ਲੈ ਕੇ ਆਇਆ, ਉਹਦਾ ਨਾਂ ਹੈ ਦਰਸ਼ਨ ਲੱਖੇਵਾਲਾ। ਤੇ ਇਸ ਦਰਸ਼ਨ ਲੱਖੇ ਵਾਲੇ ਨੇ ਪਿੱਛੇ ਜੇ ਇੱਕ ਵੀਡੀਓ ਪਾਈ ਜਿਹਦੇ ਵਿੱਚ ਉਹਨੇ ਫੱਕ- ਫੱਕਰਾਂ ਦੀ ਗੱਲ ਕੀਤੀ ਹੈ ਕਿ ਫੱਕਰ ਆ ਜਿਹੜੇ ਉਹ ਕਿਸੇ ਦੇ ਪੁੱਤਰਾਂ ਨੂੰ ਨਸ਼ੇ ਤੇ ਨਹੀਂ ਲਾਉਂਦੇ, ਉਹ ਕਿਸੇ ਨੂੰ ਘਰੋਂ ਸੱਦਣ ਨਹੀਂ ਜਾਂਦੇ। ਤੇ ਮੈਂ ਇਸ ਦਰਸ਼ਨ ਲੱਖੇ ਵਾਲੇ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਸਿੱਖ ਇਤਿਹਾਸ ਪੜ੍ਹਿਆ? ਮੈਨੂੰ ਤਾਂ ਲੱਗਦਾ ਨਹੀਂ ਵੀ ਤੂੰ ਪੜ੍ਹਿਆ। ਇਤਿਹਾਸ ਨੂੰ ਇੱਕ ਵਾਰ ਪੜ੍ਹ ਕੇ ਦੇਖ। ਅਗਰ ਤੈਨੂੰ ਸਿੱਖ ਇਤਿਹਾਸ ਵਿੱਚੋਂ ਕਿਤੇ ਵੀ ਦੁਨੀਆ ਤੇ ਨਾ ਇਹੋ ਜਿਹਾ ਇਤਿਹਾਸ ਹੋਇਆ ਤੇ ਨਾ ਹੀ ਇਹੋ ਜਿਹਾ ਇਤਿਹਾਸ ਹੋਣਾ ਜਿਹੜਾ ਕਿ ਖੂਨ ਦੇ ਨਾਲ ਲਿਖਿਆ ਹੋਇਆ ਹੈ। ਮਸਤੀ ਦੇਖੀਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਵਰਗੀ ਮਸਤੀ, ਜਿਹਨੇ ਆਪਣੇ ਪੁੱਤਰ ਦਾ ਦਿਲ ਆਪਣੇ ਮੂੰਹ ਵਿੱਚ ਪਾਇਆ ਗਿਆ ਉਹਦੇ, ਭਾਈ ਤਾਰੂ ਸਿੰਘ ਵਰਗੀ ਮਸਤੀ ਜਿਹਦਾ ਕੇਸਾਂ ਦੇ ਸਣੇ ਖੋਪਰ ਲਾਹ ਦਿੱਤਾ ਗਿਆ, ਤੇ ਭਾਈ ਮਨੀ ਸਿੰਘ ਵਰਗੀ ਮਸਤੀ ਜਿਹਦਾ ਬੰਦ ਬੰਦ ਕੱਟਿਆ ਗਿਆ। ਤੇ ਸਦਕੇ ਜਾਈਏ ਸਾਡੀਆਂ ਮਾਵਾਂ ਦੇ ਜਿਨ੍ਹਾਂ ਨੇ ਆਪਣੇ ਪੁੱਤਰਾਂ ਦੇ ਹਾਰ ਆਪਣੇ ਗਲਾਂ ਵਿੱਚ ਪਵਾਏ, ਨੇਜਿਆਂ ਤੇ ਟੰਗੇ ਗਏ, ਪਰ ਸਿਦਕ ਤੋਂ ਨਹੀਂ ਡੋਲੀਆਂ। ਉਹ ਤੂੰ ਕਿਹੜੀ ਮਸਤੀ ਦੀ ਗੱਲ ਕਰਦਾ ਹੈ? ਕਿਹੜੀ ਮਸਤੀ ਦੀ ਗੱਲ ਕਰਦਾ ਤੂੰ? ਸਿੱਖ ਇਤਿਹਾਸ ਵਰਗੀ ਮਸਤੀ ਨਾ ਕਿਤੇ ਹੋਈ ਹੈ ਤੇ ਨਾ ਹੀ ਕਦੇ ਹੋਣੀ ਹੈ। ਇਹ ਜਿਹੜੇ masਤਾਂ ਦੀ ਤੂੰ ਗੱਲ ਕਰਦਾ ਹੈ, ਉਹ ਸਿਰਫ ਤੇ ਸਿਰਫ ਨਸ਼ਾ ਵੇਚਣ ਤੇ ਨਸ਼ੇੜੀ ਨੇ, ਸਾਡੀ ਜਵਾਨੀ ਦਾ ਘਾਣ ਕਰ ਰਹੇ ਨੇ। ਤੇਰੇ ਇਸ ਗੀਤ ਦਾ ਜਵਾਬ ਤੈਨੂੰ ਗੀਤ ਦੇ ਰਾਹੀਂ ਦੇ ਰਿਹਾ। ਸਮੂਹ ਸਿੱਖ ਸੰਗਤ ਨੂੰ ਅਪੀਲ ਹੈ ਕਿ ਅਗਰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪ ਦਾ ਹਰਪ੍ਰੀਤ ਸਿੰਘ ਦਹੇੜੂ ਤੁਹਾਡੇ ਸਾਹਮਣੇ ਦਰਸ਼ਨ ਲੱਖੇ ਵਾਲੇ ਦਾ ਜਵਾਬ ਪੇਸ਼ ਕਰ ਰਿਹਾ, ਗੌਰ ਨਾਲ ਸੁਣਨਾ। ਹੋ ਦਰਸ਼ਨ ਲੱਖੇ ਵਾਲਿਆ ਵੇ, ਕਿਹੜੀ ਗੱਲ ਫੱਕਰਾਂ ਦੀ ਕਰਦਾ, ਉਹ ਤਾਂ ਸਿਰੇ ਦੇ ਅਮਲੀ ਨੇ, ਪੀਂਦੇ ਸਿਗਰਟਾਂ ਲਾਉਂਦੇ ਜਰਦਾ। ਹੋ ਦਰਸ਼ਨ ਲੱਖੇ ਵਾਲਿਆ ਤੂੰ ਕਿਹੜੀ ਗੱਲ masਤਾਂ ਦੀ ਕਰਦਾ, ਉਹ ਤਾਂ ਸਿਰੇ ਦੇ ਅਮਲੀ ਨੇ, ਪੀਂਦੇ ਸਿਗਰਟਾਂ ਲਾਉਂਦੇ ਜਰਦਾ। ਪੀਂਦਾ ਗੁਰੂ ਜੀ ਦਾ ਸੁਲਫਾ ਹੈ, ਚੇਲੇ ਉਹਦੇ ਸੂਟੇ ਲਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ।
ਹੋ ਨਾ ਮਸਤੀ ਬੰਦੇ ਸਿੰਘ ਬਹਾਦਰ ਜਈ ਦਿਲ ਪੁੱਤਰ ਦਾ ਮੂੰਹ ਪਵਾਇਆ, ਨਾ ਤਾਰੂ ਸਿੰਘ ਜਿਹਾ ਮਸਤ ਕੋਈ ਖੋਪਰ ਕੇਸਾਂ ਸੰਗ ਲੁਹਾਇਆ। ਹਨ ਮਸਤ ਅਸਲ ਵਿੱਚ ਉਹ, ਉਹ ਹਨ ਮਸਤ ਅਸਲ ਵਿੱਚ ਉਹ ਜਿਹੜੇ ਬੰਦ ਬੰਦ ਨੇ ਕਟਵਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਤੂੰ ਆਖੇ ਮਸਤ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਧੰਨ ਮਸਤੀ ਮਾਵਾਂ ਦੀ ਹਾਰ ਪੁੱਤਰਾਂ ਦੇ ਗਲੀਂ ਪਵਾਏ। ਹੋ ਧੰਨ ਮਸਤੀ ਉਹਨਾਂ ਮਾਵਾਂ ਦੀ ਹਾਰ ਪੁੱਤਰਾਂ ਦੇ ਗਲੀਂ ਪਵਾਏ। ਸਿਦਕੋਂ ਉਹ ਡੋਲੀਆਂ ਨਹੀਂ ਜਦ ਸੀ ਨੇਜਿਆਂ ਤੇ ਲਟਕਾਏ। ਹੋ ਸਿਦਕੋਂ ਉਹ ਡੋਲੀਆਂ ਨਹੀਂ ਜਦ ਸੀ ਨੇਜਿਆਂ ਤੇ ਲਟਕਾਏ। ਧੰਨ ਵੀ ਉਹ ਸੂਰੇ ਨੇ, ਹੋ ਧੰਨ ਵੀ ਉਹ ਸੂਰੇ ਨੇ ਜਿਨ੍ਹਾਂ ਨੂੰ ਜ਼ਾਲਮ ਚਰਖੜੀਆਂ ਉੱਤੇ ਚੜਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਤੂੰ ਆਖੇ ਮਸਤ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਨਾ ਗੁਰੂ ਗੋਬਿੰਦ ਸਿੰਘ ਜਿਹਾ ਕੋਈ ਜਿਹਨੇ ਪਰਿਵਾਰ ਵਾਰਤਾ ਸਾਰਾ। ਨਾ ਗੁਰੂ ਗੋਬਿੰਦ ਸਿੰਘ ਜਿਹਾ ਕੋਈ ਜਿਹਨੇ ਪਰਿਵਾਰ ਵਾਰਤਾ ਸਾਰਾ। ਉਹ ਨਾ ਹੰਝੂ ਚੋਇਆ ਅੱਖੀਆਂ ਚੋਂ ਕਹਿੰਦੇ ਜੀਵਤ ਕਈ ਹਜ਼ਾਰਾਂ। ਨਾ ਹੰਝੂ ਚੋਇਆ ਅੱਖੀਆਂ ਚੋਂ ਕਹਿੰਦਾ ਜੀਵਤ ਕਈ ਹਜ਼ਾਰਾਂ। ਪਰ ਤੇਰੇ ਜੈ ਨਾ ਸ਼ੁਕਰੇ ਕਈ, ਹੋ ਪਰ ਤੇਰੇ ਜੈ ਨਾ ਸ਼ੁਕਰੇ ਕਈ ਅਹਿਸਾਨ ਦਿਲੋਂ ਭੁਲਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਤੂੰ ਆਖੇ ਮਸਤ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਤੇਰਾ ਬਾਪੂ ਹੋਊ ਨਸ਼ੇੜੀ ਕੋਈ, ਸਾਡਾ ਤਾਂ ਪਿਤਾ ਕਲਗੀਆਂ ਵਾਲਾ। ਹੋ ਤੇਰਾ ਬਾਪੂ ਹੋਊ ਨਸ਼ੇੜੀ ਕੋਈ, ਸਾਡਾ ਤਾਂ ਪਿਤਾ ਕਲਗੀਆਂ ਵਾਲਾ। ਸਾਬਤ ਸੂਰਤ ਖਾਲਸੇ ਹਾਂ, ਪੀਤਾ ਅੰਮ੍ਰਿਤ ਖੰਡੇ ਵਾਲਾ। ਹੋ ਸਾਬਤ ਸੂਰਤ ਖਾਲਸੇ ਹਾਂ, ਪੀਤਾ ਅੰਮ੍ਰਿਤ ਖੰਡੇ ਵਾਲਾ। ਹੋ ਸਿੰਘ ਕਿਸੇ ਤੋਂ ਡਰਦੇ ਨਹੀਂ, ਹੋ ਸਿੰਘ ਕਿਸੇ ਤੋਂ ਡਰਦੇ ਨਹੀਂ, ਲੱਖਾਂ ਫਿਰਦੇ ਲੰਡੂ ਡਰਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਤੂੰ ਆਖੇ ਫੱਕਰ ਜਿਨ੍ਹਾਂ ਨੂੰ ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਰਾਜੂ ਨਿੰਦਿਆ ਕਰਦਾ ਨੀ, ਹੋ ਰਾਜੂ ਨਿੰਦਿਆ ਕਰਦਾ ਨੀ, ਸ਼ਰੇਆਮ ਹੈ ਸੱਚ ਸੁਣਾਉਂਦਾ। ਹੋ ਰਾਜੂ ਨਿੰਦਿਆ ਕਰਦਾ ਨਹੀਂ, ਸ਼ਰੇਆਮ ਹੈ ਸੱਚ ਸੁਣਾਉਂਦਾ। ਕੀ ਦੂਜਿਆਂ ਨੂੰ ਦੱਸੂਗਾ ਜਿਹੜਾ ਆਪ ਕੱਪੜੇ ਨਹੀਂ ਪਾਉਂਦਾ। ਹੋ ਕੀ ਦੂਜਿਆਂ ਨੂੰ ਦੱਸੂਗਾ ਜਿਹੜਾ ਆਪ ਕੱਪੜੇ ਨਹੀਂ ਪਾਉਂਦਾ। ਹੋ ਕਈ gurdas mann ਵਰਗੇ, ਹੋ ਕਈ gurdas mann ਵਰਗੇ ਜਵਾਨੀ ਰਹੇ ਕਰਾਹੇ ਪਾਉਂਦੇ, ਕਈ gurdas mann ਵਰਗੇ ਜਵਾਨੀ ਨੇ ਕਰਾਹੇ ਪਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਸੋ ਵੀਰੋ, ਇਸ ਵੀਡੀਓ ਨੂੰ ਉਸ ਦਰਸ਼ਨ ਲੱਖੇ ਵਾਲੇ ਤੱਕ ਜ਼ਰੂਰ ਪਹੁੰਚਾਇਓ, ਇਹ ਮੇਰੀ ਇੰਨੀ ਬੇਨਤੀ ਜ਼ਰੂਰ ਕਬੂਲ ਕਰਿਓ। ਤੇ ਵੀਰੋ, ਅਜਿਹੇ ਲੰਡੂ ਸਿੰਗਰਾਂ ਦੇ ਪਿੱਛੇ ਲੱਗ ਕੇ ਆਪਣੀ ਜਵਾਨੀ ਦਾ ਘਾਣ ਨਾ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅੱਜ ਉਹ ਦਿਨ ਨੇ ਸਾਡੀ ਕੌਮ ਦੇ ਵਾਸਤੇ ਸ਼ਹੀਦੀਆਂ ਦਾ ਦਿਨ। ਸਾਡੀ ਕੌਮ ਲਈ ਨਿੱਕੇ ਨਿੱਕੇ ਬੱਚੇ, ਸੱਤ ਸਾਲ ਤੇ ਨੌਂ ਸਾਲ ਦੇ ਬੱਚੇ ਜਿਹੜੇ ਸਰਹੰਦ ਦੀਆਂ ਨੀਹਾਂ ਵਿੱਚ ਚਿਣੇ ਗਏ, ਉੱਥੇ ਜਾ ਕੇ ਦੇਖੋ ਸਾਡੀ ਕੌਮ ਦਾ ਇਤਿਹਾਸ ਕੀ ਹੈ। ਤੇ ਅਸੀਂ ਇਹਨਾਂ ਨਸ਼ੇੜੀਆਂ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਬਾਣੀ ਤੇ ਬਾਣੇ ਦੇ ਧਾਰਨੀ ਬਣੋ ਤੇ ਲੱਚਰ ਗਾਇਕਾਂ ਦਾ ਪੂਰਨ ਤੌਰ ਤੇ ਬਾਈਕਾਟ ਕਰੋ। ਇੰਨੀ ਬੇਨਤੀ ਮੇਰੀ ਕਬੂਲ ਕਰਿਓ। ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਮੇਰਾ ਫੋਨ ਨੰਬਰ ਮੇਰੇ ਪੇਜ ਦੇ ਉੱਤੇ ਦਿੱਤਾ ਹੋਇਆ ਹੈ, ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।